ਇਸ 78ਵੇਂ ਆਜ਼ਾਦੀ ਦੇ ਦਿਵਸ ਉੱਪਰ ਆਈਆਂ ਸਮੁੱਚੀਆਂ ਸੰਗਤਾਂ ਦਾ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਬੀਹ ਦੇ ਵਿੱਚ ਮੇਰਾ ਸਾਥ ਦਿੱਤਾ। ਇਸ ਦੇਸ਼ ਦੇ ਵਿੱਚ ਸਾਹ ਲੈ ਰਹੇ ਹਾਂ ਤਾਂ ਆਪਣੇ ਉਹਨਾਂ ਸ਼ਹੀਦਾਂ ਲਈ, ਔਰ ਜਿਨ੍ਹਾਂ ਸ਼ਹੀਦਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦਾ ਹੈ, ਸਾਡੀ ਪੰਜਾਬੀਆਂ ਦਾ ਆ। ਇੱਥੇ ਬੈਠੇ ਨੇ ਵੀਡੀਓ ਕਲੋਨੀ ਵਾਲੇ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀ ਗਲੀ ਜਿਹੜੀ ਆ ਘਰ ਵਾਲੀ ਸ਼ੁਰੂ ਹੋਣ ਲੱਗੀ ਆ, ਪਾਸ ਹੋ ਗਈਆਂ ਨੇ। ਆਮ ਆਦਮੀ ਵਾਲੇ ਜਿਹੜੇ ਗੱਲ ਕਰਦੇ ਨੇ, ਆ ਕੇ ਮੇਰੇ ਨਾਲ ਕਿਤੇ ਡਿਬੇਟ ਤਾਂ ਕਰਨ, ਇੱਕ ਚਵਾਨੀ ਦੀ ਦੇਣ ਹੈਗੀ ਮੇਰੇ ਸ਼ਹਿਰ ਨੂੰ। ਹਰ ਪ੍ਰਧਾਨ ਇਹਨਾਂ ਸੜਕਾਂ ਦੇ ਵਿੱਚੋਂ ਕਮਿਸ਼ਨ ਖਾਂਦਾ ਰਿਹਾ, ਕਿਸੇ ਪ੍ਰਧਾਨ ਨੇ ਨਹੀਂ ਛੱਡਿਆ, ਚਾਹੇ ਉਹ ਮੌਜੂਦਾ ਸੀ ਚਾਹੇ ਉਹ ਸਾਬਕਾ ਸੀ। ਅੱਜ ਬੱਸ ਸਟੈਂਡ ਦੀ ਗੱਲ ਕਰਾਂ ਮੈਂ ਤੇ ਪਾਸ ਕੀਤਾ ਕਾਂਗਰਸ ਸਰਕਾਰ ਨੇ, ਪੈਸੇ ਦਿੱਤੇ ਤੇ 1 ਕਰੋੜ 20 ਲੱਖ ਰੁਪਈਆ ਸਾਡੀ ਨਗਰ ਕੌਂਸਲ ਨੂੰ ਆ ਗਿਆ ਤੇ ਮੈਂ ਲਾਤਾ।
भारत माता की।
ਤੇ ਆਉਣ ਵਾਲੀ ਗ੍ਰਾਂਟ ਆਮ ਆਦਮੀ ਪਾਰਟੀ ਦੀ ਸਰਕਾਰ ਰੋਕੀ ਬੈਠੀ ਆ ਤੇ ਦੁਸ਼ਟ ਰੋਕੇ ਬੈਠੇ ਨੇ ਕਿ ਅਸੀਂ ਬੱਸ ਸਟੈਂਡ ਨਹੀਂ ਬਣਨ ਦੇਣਾ, ਪਰ ਮੈਨੂੰ ਪੈਸੇ ਕਢਾਉਣੇ ਆਉਂਦੇ ਨੇ ਤੇ ਲਵਾਉਣੇ ਆਉਂਦੇ ਨੇ। ਤੁਸੀਂ ਲੋਕਾਂ ਨੇ ਔਰ ਮੇਰੇ ਐਮਸੀਆਂ ਨੇ ਪਾਵਰ ਦੇਤੀ ਕਿ ਜਿੰਨਾ ਸ਼ਹਿਰ ਦੀ ਡਿਵੈਲਪਮੈਂਟ ਚਾਹਾਂ ਮੈਂ ਕਰ ਸਕਦਾ, ਇਹ ਉਹ ਵੀ ਨਹੀਂ ਰੋਕ ਸਕਦੇ ਕਿਉਂਕਿ ਮੇਰਾ ਬਹੁਮਤ ਪੂਰਾ ਹੋ ਗਿਆ। ਅੱਜ ਮੈਂ ਫਿਰ ਇਸ ਸਟੇਜ ਤੋਂ ਅਨਾਉਂਸ ਕਰਦਾ ਕਿ ਮੇਰਾ ਬਹੁਮਤ ਪੂਰਾ ਆ, ਔਰ ਜਿੰਨੀ ਦੇਰ ਤੱਕ ਮੈਂ ਪ੍ਰਧਾਨ ਆ ਸ਼ਹਿਰ ਚੋਂ ਮਿਸਤਰੀ ਨਹੀਂ ਹਟਣ ਦਊਂਗਾ, ਜਿਹੜਾ ਮਰਜ਼ੀ ਵਿਰੋਧੀ ਜਿੰਨਾ ਮਰਜ਼ੀ ਜ਼ੋਰ ਲਾ ਲੇ। ਪੈਸਾ ਕਿਤੋਂ ਨਹੀਂ ਆਇਆ, ਉਹ ਤੁਹਾਡਾ ਪੈਸਾ ਆ ਜਿਹੜਾ ਮੈਂ ਟੈਕਸ ਲੈ ਕੇ, ਪ੍ਰਾਪਰਟੀ ਟੈਕਸ ਲੈ ਕੇ, ਨਕਸ਼ੇ ਦੇ ਪੈਸੇ ਲੈ ਕੇ ਤੁਹਾਡੇ ਕੋਲੋਂ ਕੱਲੀ ਕੱਲੀ ਚੀਜ਼ ਦਾ ਟੈਕਸ ਇਕੱਠਾ ਕੀਤਾ ਆ।
ਜਬਰੂ ਉਹ ਇਕੱਲਾ ਬੰਦਾ ਆ ਜਿਹਨੇ ਆਪਦੇ ਬਾਪ ਨੂੰ ਪ੍ਰਧਾਨ ਤੋਂ ਹਾਰਨ ਲਈ ਮਜਬੂਰ ਕਰ ਦਿੱਤਾ। ਅੱਜ ਜੇ ਹਰਿਆ ਤੇ ਬਾਬੇ ਸੋਹਣੂ ਕਰਕੇ ਬਾਬੇ ਘੁੱਕ ਦਾ ਪਰਿਵਾਰ ਹਾਰਿਆ। ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹਨਾਂ ਬੰਦਿਆਂ ਤੋਂ ਬਚੋ, ਇਹਨਾਂ ਦੇ ਤੁਹਾਡੇ ਉਹ ਹਾਲਾਤ ਕਰ ਦੇਣੇ ਨੇ ਕਿ ਤੁਹਾਡੇ ਪੱਲੇ ਵੀ ਸ਼ਹਿਰ ਵਾਲੇ ਨੂੰ ਕਿਸੇ ਨੂੰ ਵੋਟ ਪਾਉਣ ਜੋਗਾ ਨਹੀਂ ਛੱਡਣਾ। ਇਸ ਬੰਦੇ ਦਾ ਕਸੂਰ ਕੀ ਸੀ ਕਿ ਇਹਨੇ ਇਲੈਕਸ਼ਨ ਦੇ ਵਿੱਚ ਡਟ ਕੇ ਮੇਰਾ ਸਾਥ ਦਿੱਤਾ ਸੀ ਔਰ ਇਸ ਬੰਦੇ ਦੇ ਉੱਤੇ ਪਰਚਾ ਦਰਜ ਕੀਤਾ ਇਹਨਾਂ ਲੋਕਾਂ ਨੇ, 12-13 ਦਿਨ ਭਗੌੜਾ ਰੱਖਿਆ। ਆਹ ਖਲੋਤਾ ਮੰਗੂ ਜਿਹਨੇ ਪਰਚਾ ਕਰਕੇ ਅੰਦਰ ਕਰਨਾ, ਜੇ ਹਿੰਮਤ ਆ ਤੇ ਆ ਕੇ ਪਿਓ ਦੇ ਪੁੱਤ ਹੱਥ ਪਾ ਕੇ ਦੇਖ ਲੈਣ। ਪਰਚੇ ਦੀ ਰਾਜਨੀਤੀ ਨੂੰ ਪਸੰਦ ਨਹੀਂ ਕਰਦਾ। ਮੈਂ ਅੱਜ ਤੱਕ ਕਿਸੇ ਬੰਦੇ ਤੇ ਪਰਚਾ ਦਰਜ ਨਹੀਂ ਕਰਾਇਆ, ਪਰ ਜਦੋਂ ਸਾਡੇ ਤੇ ਹੋ ਜਾਂਦਾ, ਕ੍ਰਾਸ ਕਰਾਉਣੀ ਸਾਡੀ ਮਜਬੂਰੀ ਬਣ ਜਾਂਦੀ ਆ। ਇਹਨਾਂ ਕੋਰਟ ਕਚਹਿਰੀਆਂ ਨੇ ਲੋਕਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉਗਾਤਾ, ਇਹਨਾਂ ਤੋਂ ਬਚ ਕੇ ਰਹੋ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਸ਼ਹਿਰ ਦਾ ਧੰਨਵਾਦ ਕਰਦਾ ਸ਼ਾਹਵਾੜਾ ਵਾਲਿਆਂ ਦਾ, ਉਹ ਜਿੰਨਾ ਸਭ ਤੋਂ ਵੱਧ ਲੀਡ ਦਵਾ ਕੇ ਇਹਨਾਂ ਨੂੰ ਬਾਟੇ ਵਾਂਗੂ ਮਾਂਜ ਕੇ ਘੱਲਿਆ, ਇਹ ਸ਼ਹਿਰ ਦਾ ਧੰਨਵਾਦ ਕਰਦਾ। ਇਹ ਮੇਰਾ ਇਹਨਾਂ ਮਾਵਾਂ ਦਾ ਆਸ਼ੀਰਵਾਦ ਸੀ ਕਿ ਮੈਨੂੰ ਤੱਤੀ ਵਾ ਨਹੀਂ ਲੱਗੀ, ਪਰ ਇਹਨਾਂ ਕੋਈ ਕਸਰ ਨਹੀਂ ਛੱਡੀ, ਚਾਹੇ ਮੇਰੇ ਤੇ ਗੋਲੀਆਂ ਚਲਾਉਣ ਦੀ, ਚਾਹੇ ਮੇਰੇ ਤੇ ਪਰਚੇ ਦਰਜ ਕਰਾਉਣ ਦੀ, ਚਾਹੇ ਮੈਨੂੰ ਸ਼ਹਿਰੋਂ ਭਜਾਉਣ ਦੀ, ਚਾਹੇ ਮੇਰੇ ਤੇ ਕਰਪਸ਼ਨ ਦੇ ਪਰਚੇ ਕਰਾਉਣ ਦੀ, ਤੇ ਸਾਰਾ ਸ਼ਹਿਰ ਲੁੱਟ ਕੇ ਖਾ ਗਏ। ਬਾਹਾਂ ਖੜੀਆਂ ਕਰਕੇ ਜੈਕਾਰਾ ਲਾਓ, ਬੋਲੇ ਸੋ ਨਿਹਾਲ। ਇਸ 78ਵੇਂ ਆਜ਼ਾਦੀ ਦੇ ਦਿਵਸ ਉੱਪਰ ਆਈਆਂ ਸਮੁੱਚੀਆਂ ਸੰਗਤਾਂ ਦਾ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਬੀਹ ਦੇ ਵਿੱਚ ਮੇਰਾ ਸਾਥ ਦਿੱਤਾ। ਸਾਥ ਤਾਂ ਮੈਂ ਤੁਹਾਡਾ, ਮੇਰਾ ਇੱਕ ਇੱਕ ਰੋਮ ਤੁਹਾਡਾ ਕਰਜ਼ਦਾਰ ਆ ਕਿ ਤੁਸੀਂ ਹਰ ਵਕਤ ਜਦੋਂ ਜਦੋਂ ਮੇਰੇ ਤੇ ਭੀੜ ਬਣੀ, ਤੁਸੀਂ ਮੇਰੇ ਤੋਂ ਮੂਹਰੇ ਖਲੋਤੇ ਹੋ। ਜਦ ਜਦ ਮੈਨੂੰ ਤੁਹਾਡੀ ਲੋੜ ਪਈ, ਤੁਸੀਂ ਮੇਰਾ ਸਾਥ ਦਿੱਤਾ, ਚਾਹੇ ਵੋਟਾਂ ਦੀ ਗੱਲ ਹੋਵੇ ਤੇ ਚਾਹੇ ਪਿਛਲੀ 15 ਅਗਸਤ ਦੇ ਉੱਤੇ, ਪਿਛਲੀ ਤੋਂ ਪਿਛਲੀ ਐਵੇਂ ਹੀ ਬਾਰਿਸ਼ ਹੋਈ ਸੀ ਤੇ ਐਵੇਂ ਹੀ ਤੁਸੀਂ ਸਾਰੇ ਲੋਕ ਖੜੇ ਰਹੇ ਸੀ ਔਰ ਐਵੇਂ ਹੀ ਅੱਜ ਖੜ ਰਹੇ ਹੋ। ਤੁਹਾਡਾ ਮੇਰਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਇਸ ਦੇਸ਼ ਦੇ ਵਿੱਚ ਸਾਹ ਲੈ ਰਹੇ ਹਾਂ ਤਾਂ ਆਪਣੇ ਉਹਨਾਂ ਸ਼ਹੀਦਾਂ ਲਈ, ਔਰ ਜਿਨ੍ਹਾਂ ਸ਼ਹੀਦਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦਾ ਹੈ, ਸਾਡੀ ਪੰਜਾਬੀਆਂ ਦਾ ਆ ਕਿ ਦੇਸ਼ ਤਾਂ ਆਜ਼ਾਦ ਹੋ ਗਿਆ, ਸਾਨੂੰ ਆਪਣੀਆਂ ਸੋਚਾਂ ਨੂੰ ਆਜ਼ਾਦ ਕਰਨ ਦੀ ਲੋੜ ਰਹਿ ਗਈ ਆ, ਸਾਨੂੰ ਔਰਤਾਂ ਦੇ ਸਨਮਾਨ ਕਰਨ ਦੀ ਗੱਲ ਰਹਿ ਗਈ ਆ। ਇਹਨਾਂ ਔਰਤਾਂ ਨੇ ਜੰਮਿਆ ਉਹਨਾਂ ਸ਼ਹੀਦਾਂ ਨੂੰ, ਇਹਨਾਂ ਔਰਤਾਂ ਨੇ ਜੰਮਿਆ ਪੀਰਾਂ ਪੈਗੰਬਰਾਂ ਨੂੰ, ਇਹਨਾਂ ਔਰਤਾਂ ਨੇ ਜੰਮਿਆ ਸਾਡੇ ਗੁਰੂ ਸਾਹਿਬਾਂ ਨੂੰ। ਇਹਨਾਂ ਨੂੰ ਬਣਦਾ ਮਾਨ ਸਨਮਾਨ ਦਿਆ ਕਰੋ। ਵੱਖ-ਵੱਖ ਸਕੂਲਾਂ ਤੋਂ ਆਏ ਬੱਚਿਆਂ ਨੇ ਬਾਰਿਸ਼ ਦੇ ਵਿੱਚ ਪ੍ਰੋਗਰਾਮ ਕੀਤਾ, ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਖਾਸ ਕਰਕੇ ਉਹਨਾਂ ਦੇ ਟੀਚਰ ਸਾਹਿਬਾਨ ਜਿਹੜੇ ਨਾਲ ਆਏ ਨੇ, ਜਿਹੜੇ ਸਾਡੇ ਨਾਲ ਬਾਰਿਸ਼ ਦੇ ਵਿੱਚ ਭਿੱਜ ਰਹੇ ਨੇ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ। ਇੱਥੇ ਕਾਂਗਰਸ ਦੀ ਹਲਕੇ ਦੀ ਟੀਮ ਸਰਦਾਰ ਮਨਦੀਪ ਸਿੰਘ ਰੰਗੜ ਨੰਗਲ ਜੀ ਔਰ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਮੰਡ ਸਾਹਿਬ, ਟੰਡੇ ਸਾਹਿਬ, ਸਾਰੇ ਸਮੁੱਚੇ ਲੀਡਰ ਸਾਹਿਬਾਨ ਆਏ ਆ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਦੋਸਤੋ, ਗੱਲ ਕਰਾਂ ਡਿਵੈਲਪਮੈਂਟ ਦੀ ਤੇ ਜਿੰਨਾ ਸਮਾਂ ਰਹਿ ਗਿਆ, ਗਲੀਆਂ ਦਾ ਕੰਮ ਸ਼ੁਰੂ ਹੋ ਚੁੱਕਿਆ। ਇੱਥੇ ਬੈਠੇ ਨੇ ਵੀਡੀਓ ਕਲੋਨੀ ਵਾਲੇ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀ ਗਲੀ ਜਿਹੜੀ ਆ ਘਰ ਵਾਲੀ ਸ਼ੁਰੂ ਹੋਣ ਲੱਗੀ ਆ, ਪਾਸ ਹੋ ਗਈਆਂ ਨੇ। ਹੁਣ ਕੋਈ ਰੁਕਦਾ ਨਹੀਂ। ਨਾ ਮੈਨੂੰ ਕਿਸੇ ਸਰਕਾਰ ਨੇ ਪੈਸਾ ਦਿੱਤਾ ਤੇ ਨਾ ਮੈਂ ਕਿਸੇ ਤੋਂ ਆਸ ਰੱਖਦਾ। ਮੈਂ ਪੈਸਾ ਟੈਕਸ ਦਾ ਇਕੱਠਾ ਕੀਤਾ ਆ, ਤੁਹਾਡੇ ਕੋਲੋਂ ਕੀਤਾ ਆ। ਆਮ ਆਦਮੀ ਵਾਲੇ ਜਿਹੜੇ ਗੱਲ ਕਰਦੇ ਨੇ, ਆ ਕੇ ਮੇਰੇ ਨਾਲ ਕਿਤੇ ਡਿਬੇਟ ਤਾਂ ਕਰਨ। ਇੱਕ ਚਵਾਨੀ ਦੀ ਦੇਣ ਹੈਗੀ ਮੇਰੇ ਸ਼ਹਿਰ ਨੂੰ, ਤੇ ਮੈਂ ਵੋਟਾਂ ਦੇ ਵਿੱਚ ਵੀ ਅਨਾਉਂਸ ਕੀਤਾ ਸੀ ਕਿ ਜੇ ਇੱਕ ਚਵਾਨੀ ਮੇਰੇ ਸ਼ਹਿਰ ਨੂੰ ਦਿੱਤੀ ਆ ਤੇ ਆ ਕੇ ਮੈਨੂੰ ਦੱਸ ਦੇਣ, ਮੈਂ ਵੋਟਾਂ ਨਹੀਂ ਮੰਗੂ ਕਾਂਗਰਸ ਦੀ, ਤੁਹਾਨੂੰ ਪਵਾ ਦਿਆਂਗੇ। ਇੱਕ ਚਵਾਨੀ ਨਹੀਂ ਦਿੱਤੀ ਕਿਸੇ ਬੰਦੇ ਨੇ। ਅੱਜ ਤੱਕ ਬੜੇ ਪ੍ਰਧਾਨ ਬਣੇ ਨੇ, ਪਰ ਅੱਜ ਤੱਕ ਤੁਹਾਡੇ ਸ਼ਹਿਰ ਦੀ ਕੱਲੀ ਕੱਲੀ ਸੜਕ ਜੇ ਐਵੇਂ ਦੀ ਬਣੀ ਆ ਤੇ ਮੈਨੂੰ ਦੱਸ ਦਿਓ। ਹਰ ਪ੍ਰਧਾਨ ਇਹਨਾਂ ਸੜਕਾਂ ਦੇ ਵਿੱਚੋਂ ਕਮਿਸ਼ਨ ਖਾਂਦਾ ਰਿਹਾ, ਕਿਸੇ ਪ੍ਰਧਾਨ ਨੇ ਨਹੀਂ ਛੱਡਿਆ, ਚਾਹੇ ਉਹ ਮੌਜੂਦਾ ਸੀ ਚਾਹੇ ਉਹ ਸਾਬਕਾ ਸੀ, ਸਭ ਕੁਝ ਇੱਥੋਂ ਸੜਕਾਂ ਤੋਂ ਖਾਂਦੇ ਰਹੇ। ਔਰ ਬਹੁਤ ਸਾਰੇ ਅੱਜ ਲੋਕ ਇੱਥੇ ਗੱਲਾਂ ਕਰਦੇ ਨੇ ਕਿ ਇਹ ਸੜਕਾਂ ਆਮ ਆਦਮੀ ਪਾਰਟੀ ਦੀ ਦੇਣ ਆ। ਮੈਂ ਉਹਨਾਂ ਨੂੰ ਇੱਕ ਗੱਲ ਤੁਹਾਨੂੰ ਇੱਕ ਵਿਸ਼ਵਾਸ ਦਵਾ ਦਿਆਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਕਿ ਜਦੋਂ ਵਿਧਾਨ ਸਭਾ ਦੀਆਂ ਇਲੈਕਸ਼ਨਸ ਹੁੰਦੀਆਂ ਸੀ ਤਾਂ ਮੈਂ ਡੀਸੀ ਦਫ਼ਤਰ ਘੇਰ ਲਿਆ ਸੀ ਜਾ ਕੇ, ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਕਿ ਸੰਤੋਖਪੁਰ ਤੋਂ ਲੈ ਕੇ ਚੁੰਗੀ ਵਾਲੇ ਚੌਂਕ ਤੱਕ ਸੜਕ ਬਣਾ ਦਿਓ, ਨਹੀਂ ਤਾਂ ਮੈਂ ਤੁਹਾਡੇ ਦਫ਼ਤਰਾਂ ਦਾ ਘਿਰਾਓ ਕਰੂੰਗਾ। ਤੇ ਇਹ ਸੜਕ ਉਦੋਂ ਬਣਾ ਕੇ ਦਿੱਤੀ ਸੀ ਕਿਉਂਕਿ ਪਾਸ ਹੋਈਆਂ ਸੀ ਕਾਂਗਰਸ ਦੇ ਟਾਈਮ ਤੇ, ਔਰ ਮੈਂ ਕਰਵਾ ਕੇ ਲੈ ਕੇ ਆਇਆ ਸੀ। ਇਹ ਉਹ ਸੜਕਾਂ ਨੇ, ਔਰ ਜੇ ਸੜਕਾਂ ਵਿਧਾਨ ਸਭਾ ਦੀ ਇਲੈਕਸ਼ਨ ਹੋਣ ਤੋਂ ਪਹਿਲਾਂ ਸ਼ਹਿਰ ਦੇ ਵਿੱਚ ਬਣ ਗਈਆਂ ਤੇ ਫਿਰ ਆਮ ਆਦਮੀ ਪਾਰਟੀ ਦੀ ਕੀ ਦੇਣ ਆ? ਅੱਜ ਬੱਸ ਸਟੈਂਡ ਦੀ ਗੱਲ ਕਰਾਂ ਮੈਂ ਤੇ ਪਾਸ ਕੀਤਾ ਕਾਂਗਰਸ ਸਰਕਾਰ ਨੇ, ਪੈਸੇ ਦਿੱਤੇ ਤੇ 1 ਕਰੋੜ 20 ਲੱਖ ਰੁਪਈਆ ਸਾਡੀ ਨਗਰ ਕੌਂਸਲ ਨੂੰ ਆ ਗਿਆ ਤੇ ਮੈਂ ਲਾਤਾ। ਤੇ ਆਉਣ ਵਾਲੀ ਗ੍ਰਾਂਟ ਆਮ ਆਦਮੀ ਪਾਰਟੀ ਦੀ ਸਰਕਾਰ ਰੋਕੀ ਬੈਠੀ ਆ, ਇਹ ਦੁਸ਼ਟ ਰੋਕੇ ਬੈਠੇ ਨੇ ਕਿ ਅਸੀਂ ਬੱਸ ਸਟੈਂਡ ਨਹੀਂ ਬਣਨ ਦੇਣਾ, ਪਰ ਮੈਨੂੰ ਪੈਸੇ ਕਢਾਉਣੇ ਆਉਂਦੇ ਨੇ ਤੇ ਲਵਾਉਣੇ ਆਉਂਦੇ ਨੇ ਤੇ ਬੱਸ ਸਟੈਂਡ ਬਣਾਉਣੇ ਆਉਂਦੇ ਨੇ। ਦੇਰ ਹੋ ਸਕਦੀ, ਦੇਰ ਹੋ ਸਕਦੀ, ਰੁਕਾਵਟ ਨਹੀਂ ਪੈ ਸਕਦੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਮੇਰੇ ਸਮੁੱਚੇ ਨਗਰ ਕੌਂਸਲ ਦੇ ਐਮਸੀ ਸਾਹਿਬਾਨ ਖਲੋਤੇ ਨੇ ਔਰ ਮੇਰੇ ਨਾਲ ਜਿੱਥੇ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਚੱਲੀ ਸੀ ਤੇ ਸੱਚ ਦੀ ਜਿੱਤ ਹੋਈ ਸੀ, ਵਿਰੋਧੀਆਂ ਨੇ ਜਿੱਥੇ ਉਂਗਲਾਂ ਦੇ ਦੇ ਕੇ ਮੇਰੇ ਗਰੁੱਪ ਨੂੰ, ਮੇਰੀ ਟੀਮ ਨੂੰ ਨਖੇੜਿਆ ਸੀ, ਨਖੇੜਿਆਂ ਦੀ ਗੱਲ ਕੀਤੀ ਸੀ। ਸਭ ਤੋਂ ਪਹਿਲਾਂ ਤਲਵਾੜੇ ਵਾਲੇ ਤਿੰਨ ਤੇ ਮੈਂ ਰਹਿ ਗਿਆ ਸੀ। ਉਸ ਤੋਂ ਬਾਅਦ ਮੇਰੇ ਵੱਡੇ ਵੀਰ ਸਰਦਾਰ ਗੁਰਪ੍ਰੀਤ ਸਿੰਘ ਸੈਣੀ ਨੇ ਫੈਸਲਾ ਕੀਤਾ, ਸਾਡਾ ਕਾਫਲਾ ਚੌਂ ਦਾ ਹੋ ਗਿਆ, ਮੈਨੂੰ ਪਾ ਕੇ ਪੰਜ ਹੋ ਗਏ। ਉਸ ਤੋਂ ਬਾਅਦ ਬੋਧਰਾਜ ਨੇ ਫੈਸਲਾ ਕੀਤਾ ਸਾਥ ਦੇਣ ਦਾ ਤੇ ਮੇਰੇ ਕਾਉਂਸਲਰ ਪੰਜ ਹੋ ਗਏ ਤੇ ਮੈਂ ਛੇ ਹੋ ਗਏ। ਔਰ ਇਹਨਾਂ ਇਹਨਾਂ ਦਾ ਝੂਠ ਇਹਨਾਂ ਦੇ ਸਾਹਮਣੇ ਆ, ਝੂਠ ਨੂੰ ਬਹੁਤਾ ਦੇਰ ਝੂਠ ਕੱਢ ਨਹੀਂ ਸਕਦਾ। ਸੱਚ ਦੀ ਜਿੱਤ ਹੋਈ ਆ ਤੁਹਾਡੇ ਸਾਹਮਣੇ ਅੱਜ ਮੇਰੇ ਸਮੁੱਚੇ ਬਹੁਮਤ ਦੇ ਨਾਲ। ਇਹ ਮੈਨੂੰ ਪ੍ਰਧਾਨ ਲਾਉਂਦੇ ਸੀ, ਅੱਜ ਇਸ ਤਰ੍ਹਾਂ ਤੁਸੀਂ ਲੋਕਾਂ ਨੇ ਔਰ ਮੇਰੇ ਐਮਸੀਆਂ ਨੇ ਪਾਵਰ ਦੇਤੀ ਕਿ ਜਿੰਨਾ ਸ਼ਹਿਰ ਦੀ ਡਿਵੈਲਪਮੈਂਟ ਚਾਹਾਂ ਮੈਂ ਕਰ ਸਕਦਾ, ਇਹ ਉਹ ਵੀ ਨਹੀਂ ਰੋਕ ਸਕਦੇ ਕਿਉਂਕਿ ਮੇਰਾ ਬਹੁਮਤ ਪੂਰਾ ਹੋ ਗਿਆ। ਔਰ ਨੋਟ ਕਰਿਓ, ਨੋਟ ਕਰਿਓ, ਜਦ ਮੈਂ ਪ੍ਰਧਾਨ ਬਣਿਆ ਸੀ, ਆਉਂਦੇ ਇੱਕ ਸਾਲ ਮੈਂ ਸ਼ਹਿਰ ਚੋਂ ਮਿਸਤਰੀ ਨਹੀਂ ਸੀ ਹਟਣ ਦਿੱਤੇ, ਲਗਾਤਾਰ ਲੱਗੇ ਰਹੇ ਸੀ। ਪਰ ਜਦੋਂ ਇਹਨਾਂ ਨੇ ਐਮਸੀਏ ਸਾਹਿਬਾਨਾਂ ਦੀ ਲੜਾਈ ਪਾ ਪਾ ਕੇ ਤੋੜੇ ਸੀ, ਕੰਮ ਰੁਕ ਗਿਆ ਸੀ ਕਿਉਂਕਿ ਮੇਰਾ ਬਹੁਮਤ ਪੂਰਾ ਨਹੀਂ ਸੀ। ਅੱਜ ਮੈਂ ਫਿਰ ਇਸ ਸਟੇਜ ਤੋਂ ਅਨਾਉਂਸ ਕਰਦਾ ਕਿ ਮੇਰਾ ਬਹੁਮਤ ਪੂਰਾ ਆ, ਔਰ ਜਿੰਨੀ ਦੇਰ ਤੱਕ ਮੈਂ ਪ੍ਰਧਾਨ ਆ, ਸਾਲ, ਸਵਾ ਸਾਲ, ਡੇਢ, ਦੋ, ਜਿੰਨਾ ਟਾਈਮ ਰਹਿੰਦਾ, ਸ਼ਹਿਰ ਚੋਂ ਮਿਸਤਰੀ ਨਹੀਂ ਹਟਣ ਦਊਂਗਾ। ਜਿਹੜਾ ਮਰਜ਼ੀ ਵਿਰੋਧੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅੱਜ ਬਹੁਮਤ ਪੂਰਾ ਆ। ਉਸ ਗੁਰੂ ਦਾ ਸ਼ੁਕਰਾਨਾ ਕਰਦਾ ਜਿਹਨੇ ਮੇਰੀ ਟੀਮ ਤੇ ਮਿਹਰ ਭਰਿਆ ਹੱਥ ਰੱਖਿਆ, ਕਿਉਂਕਿ ਔਰ ਮੈਂ ਇੱਥੇ ਦੱਸਣਾ ਚਾਹੂੰਗਾ, ਡਾਕਟਰ ਸਾਹਿਬ ਆਏ ਸੀ, ਡਾਕਟਰ ਪੱਪੂ ਹੋਣਾ ਦੀ ਗਲੀ ਜ਼ਿੰਦਗੀ 'ਚ ਨਹੀਂ ਬਣੀ ਸੀ, ਕੰਮ ਸ਼ੁਰੂ ਹੋ ਗਿਆ। ਬੀੜੀ ਬਲਾਕ ਵਾਲਿਆਂ ਦੀ ਜ਼ਿੰਦਗੀ 'ਚ ਨਹੀਂ ਸੀ ਬਣੀ, ਪਾਸ ਹੋ ਗਈ 4 ਕਰੋੜ 4,93,000 ਦੀ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਸਾਡੇ ਹਲਕਾ ਵਿਧਾਇਕ ਐਮਐਲਏ ਸਾਹਿਬ ਦੇ ਦਫ਼ਤਰ ਦੇ ਪਿਛਲੀ ਕਲੋਨੀ ਦੀ ਗਲੀ ਜ਼ਿੰਦਗੀ 'ਚ ਨਹੀਂ ਬਣੀ ਸੀ, ਪੁੱਟ ਪੁੱਟ ਕੇ ਉਹ ਵੀ ਗਲੀ ਤੁਹਾਡੀ ਨਗਰ ਕੌਂਸਲ ਬਣਾ ਰਹੀ ਆ। ਆਮ ਆਦਮੀ ਕੋ ਉਹ ਵੀ ਗਲੀ ਨਹੀਂ ਬਣੀ, ਉਹ ਵੀ ਤੁਹਾਡੀ ਨਗਰ ਕੌਂਸਲ ਨੇ ਬਣਾਈ ਆ, ਪੈਸੇ ਨੇ ਨਗਰ ਕੌਂਸਲ ਤੁਹਾਡੇ ਕੋਲ। ਐਵੇਂ ਹੀ ਤਲਵਾੜੇ ਵਾਲੇ ਮੇਰੇ ਐਮਸੀ ਸਾਹਿਬ ਮੇਰੇ ਕੰਨ 'ਚ ਕਹੀ ਜਾਂਦੇ ਆ, ਤਲਵਾੜਾ ਮੇਰਾ ਦਿਲ ਆ, ਮੈਂ ਕਿੱਦਾਂ ਭੁੱਲ ਸਕਦਾ? ਮੇਰੇ ਪੈਰ ਇਸ ਸ਼ਹਿਰ 'ਚ ਸਭ ਤੋਂ ਪਹਿਲਾਂ ਤਲਵਾੜੇ ਵਾਲਿਆਂ ਨੇ ਲਾਏ ਸੀ, ਔਰ ਉਸ ਤੋਂ ਬਾਅਦ ਮੈਨੂੰ srihargobindpur ਵਾਲਿਆਂ ਨੇ ਚੱਕ ਲਿਆ, ਸੰਤੋਖਪੁਰ ਵਾਲਿਆਂ ਨੇ ਚੱਕ ਲਿਆ। ਤਲਵਾੜੇ ਦੇ ਵਿੱਚ ਤਕਰੀਬਨ ਜਿਹੜੀਆਂ ਹੁਣ ਗਲੀਆਂ ਸ਼ੁਰੂ ਹੋ ਚੁੱਕੀਆਂ ਹੋਣੀਆਂ ਨੇ 2-3 ਦਿਨ ਦੇ ਵਿੱਚ, 11 ਤੋਂ 12 ਲੱਖ ਰੁਪਏ ਦੀਆਂ ਪਾਸ ਹੋਈਆਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ 40 ਲੱਖ ਰੁਪਈਆ ਹੋਰ ਗਲੀਆਂ ਵਾਸਤੇ ਤਲਵਾੜੇ ਨੂੰ ਦਿੱਤਾ ਆ। ਔਰ ਪੈਸਾ ਕਿਤੋਂ ਨਹੀਂ ਆਇਆ, ਉਹ ਤੁਹਾਡਾ ਪੈਸਾ ਆ ਜਿਹੜਾ ਮੈਂ ਟੈਕਸ ਲੈ ਕੇ, ਪ੍ਰਾਪਰਟੀ ਟੈਕਸ ਲੈ ਕੇ, ਨਕਸ਼ੇ ਦੇ ਪੈਸੇ ਲੈ ਕੇ ਤੁਹਾਡੇ ਕੋਲੋਂ ਕੱਲੀ ਕੱਲੀ ਚੀਜ਼ ਦਾ ਟੈਕਸ ਇਕੱਠਾ ਕੀਤਾ ਆ। ਉਹ ਇਕੱਠਾ ਕਰਕੇ ਅੱਜ ਕਿਤੇ 40 ਲੱਖ ਦਾ ਕੰਮ। ਸੰਤੋਖਪੁਰ ਦੀ ਗੱਲ ਕਰਾਂ ਤੇ ਐਮਸੀ ਸਾਹਿਬ ਖਲੋਤੇ ਨੇ, ਇਹਨਾਂ ਦੀਆਂ ਵੀ ਦੋ ਗਲੀਆਂ ਪਾਸ ਹੋ ਗਈਆਂ, ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਪੈਸੇ ਪਏ ਨੇ, ਕੰਮ ਚਾਲੂ ਹੋ ਜਾਣਾ, ਬਹੁਮਤ ਪੂਰਾ ਆ। ਔਰ ਮੈਂ ਇੱਥੇ ਬਹੁਤ ਸਾਰੇ ਸੱਜਣ ਆ, ਘਾਟੀ ਦੀ ਗੱਲ ਕਰਾਂ, ਸ਼ਮਸ਼ਾਨ ਘਾਟ ਨੂੰ ਜਾਂਦੇ ਰਾਹ ਦੀ ਗੱਲ ਕਰਾਂ, ਅੱਜ ਤੱਕ ਉਹ ਸ਼ਮਸ਼ਾਨ ਘਾਟ ਦੀ ਘਾਟੀ ਜਦ ਅਸੀਂ ਉਤਰਦੇ ਸੀ ਤੇ 12-13 ਫੁੱਟ ਦੀ ਸੀ, ਅੱਜ ਜਾ ਕੇ ਵੇਖਿਓ 67 ਫੁੱਟ ਦੀ ਘਾਟੀ ਜਿਹੜੀ ਚੌੜੀ ਕਰਵਾ ਦਿੱਤੀ ਗਈ ਆ। ਔਰ ਮੈਂ ਤਿੰਨ ਵਾਰ ਬਣਾਉਣ ਵਾਸਤੇ ਗਿਆ, ਤਿੰਨ ਵਾਰ।
ਉਹ ਤਿੰਨੇ ਵਾਰ ਇਹਨਾਂ ਲੋਕਾਂ ਨੂੰ ਉਂਗਲਾਂ ਦੇ ਦੇ ਕੇ ਉਹ ਘਾਟੀ ਬੰਦ ਕਰਾ ਦਿੱਤੀ, ਪਰ ਚੌਥੀ ਵਾਰ ਨਗਰ ਕੌਂਸਲ ਆਪਣੇ ਪੱਕੇ ਤਰੀਕੇ ਨਾਲ ਬਣਾਉਣ ਜਾ ਰਹੀ ਆ ਔਰ ਸਮੁੱਚੇ ਨਗਰ ਦੇ ਲੋਕ ਜਾਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਘਾਟੀ ਵਧੀਆ ਤਰੀਕੇ ਨਾਲ ਬਣਾ ਕੇ ਸ਼ਮਸ਼ਾਨ ਘਾਟ ਤੱਕ ਇੱਕ ਚੰਗੀ ਸੜਕ ਬਣਾ ਕੇ ਦਊਂਗਾ ਕਿ ਜਿਹੜੇ ਲੋਕ ਆਉਂਦੇ ਨੇ, ਕਿਉਂਕਿ ਮੌਤ ਜਿਹੜੀ ਆ ਉਸ ਪ੍ਰਮਾਤਮਾ ਦੇ ਹੱਥ ਆ, ਪਤਾ ਨਹੀਂ ਕਦੋਂ ਕਿਸ ਦੇ ਘਰ ਕਿੱਥੇ ਦੁੱਖ ਆ ਜਾਣਾ, ਪਰ ਜਦੋਂ ਸਾਕ ਸੰਬੰਧੀ ਰਿਸ਼ਤੇਦਾਰ ਜਾਂਦੇ ਨੇ ਤਾਂ ਉਹ ਸਾਰੀ ਸ਼ਮਸ਼ਾਨ ਘਾਟ ਦਾ ਬਾਅਦ ਚ ਪਹੁੰਚਦੇ ਨੇ, ਉਹ ਘੱਟਾ ਤੇ ਰੇਤ ਸਾਰੀ ਉਹਨਾਂ ਦੇ ਸਿਰਾਂ 'ਚ ਪੈ ਜਾਂਦੀ। ਸ਼ਮਸ਼ਾਨ ਘਾਟ ਤੱਕ ਵਧੀਆ ਸੜਕ ਬਣਾ ਕੇ ਦਊਂਗਾ। ਇੱਕ ਪਿਛਲੇ ਦਿਨਾਂ ਦੇ ਵਿੱਚ ਮਾਤਾ ਚਿੰਤਪੁਰਨੀ ਜੀ ਦਾ ਮੇਲਾ ਸੀ ਔਰ ਸਾਡੇ ਇੱਥੇ ਮੇਰੇ ਖਲੋਤੇ ਨੇ ਕਾਲੀਆ ਸਾਹਿਬ, ਮੇਰੇ ਨਾਲ ਖਲੋਤੇ ਨੇ, ਮੇਰਾ ਭਰਾ ਆ। ਇਹਨਾਂ ਸਮੁੱਚੇ ਸ਼ਹਿਰ ਵਾਸੀਆਂ ਨੇ ਲੰਗਰ ਲਾਇਆ ਸੀ ਲੋਹ ਪਿੰਡ ਦੇ ਵਿੱਚ, ਜਿਹੜਾ ਬੜੀਆ ਵਧੀਆ ਸੀ। ਹਰ ਇੱਕ ਪਕਵਾਨ ਉੱਥੇ ਪੱਕਿਆ ਸੀ, ਚਾਹੇ ਕਿਸੇ ਫਾਸਟ ਫੂਡ ਦੀ ਗੱਲ ਕਰ ਲਓ, ਚਾਹੇ ਖਾਣ ਦੀ ਗੱਲ ਕਰ ਲਓ, ਔਰ ਬੜਾ ਵਧੀਆ ਲੰਗਰ ਚੱਲਿਆ। ਔਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿਸ ਦਿਨ ਲੰਗਰ ਤੋਰਿਆ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ, ਮੈਂ ਲੰਗਰ ਤੋਰਨ ਵਾਸਤੇ ਗਿਆ, ਰੇਵਣ ਕੱਟ ਕੇ ਲੰਗਰ ਤੋਰਿਆ, ਬੱਸ ਤੋਰੀ। ਤੇ ਪਿਛਲੇ ਦਿਨੀ ਸਾਡੇ ਸ਼ਹਿਰ ਦਾ ਜਿਹੜਾ ਇੱਕ ਜਬਰੂ ਜਿਹੜਾ ਢੋਲਕੀ ਵਾਲਾ ਇੱਥੇ ਬੋਲਦਾ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਨਸ਼ੇ ਵਿਕਾਉਣ ਵਾਲੇ ਵਪਾਰੀ ਆ ਗਏ ਜਿਨ੍ਹਾਂ ਨੇ ਨਸ਼ਾ ਵਿਕਾਇਆ। ਔਰ ਮੈਂ ਤੁਹਾਡੀ ਸਟੇਜ ਤੋਂ ਇੱਕ ਗੱਲ 50 ਵਾਰੀ ਉਹਨੂੰ ਚੈਲੰਜ ਕਰ ਚੁੱਕਾ ਕਿ ਜੇ ਪਿਓ ਦਾ ਪੁੱਤ ਔਲਾਦ ਲੈ ਕੇ ਚੜ੍ਹ ਜਾ ਦਮਦਮ ਸਾਹਿਬ ਕਿ ਨਸ਼ਾ ਵੇਚਣ ਬਾਰੇ ਮੈਂ ਨਸ਼ਾ ਇਹਨਾਂ ਅੱਖਾਂ ਨਾਲ ਵੀ ਵੇਖੀ ਉਸ ਸਮੈਕ, ਤੇ ਜੇ ਨਹੀਂ ਚੜ ਸਕਦਾ ਤੇ ਆ ਜਾ ਲੋਕਾਂ ਦੀ ਕਚਹਿਰੀ 'ਚ ਮੈਂ ਚੜ ਜਾਂਦਾ ਜਾ ਕੇ, ਤੇਰੀਆਂ ਗੱਲਾਂ ਕਿਸੇ ਨੇ ਨਹੀਂ ਸੁਣਨੀਆਂ। ਤੂੰ ਜਬਰੂ ਉਹ ਇਕੱਲਾ ਬੰਦਾ ਆ ਜਿਹਨੇ ਆਪ ਦੇ ਬਾਪ ਨੂੰ ਪ੍ਰਧਾਨ ਤੋਂ ਹਰਨ ਲਈ ਮਜਬੂਰ ਕਰ ਦਿੱਤਾ। ਅੱਜ ਜੇ ਹਰਿਆ ਤੇ ਬਾਬੇ ਸੋਹਣੂ ਕਰਕੇ ਬਾਬੇ ਘੁੱਕ ਦਾ ਪਰਿਵਾਰ ਹਰਿਆ। ਔਰ ਫੇਰ ਸਮੁੱਚੀਆਂ ਅੱਜ ਉਹ ਹਰਕਤਾਂ ਜੇ ਅੱਜ ਸਰਕਾਰ 'ਚ ਆ ਗਿਆ, ਮੈਂ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹਨਾਂ ਬੰਦਿਆਂ ਤੋਂ ਬਚੋ, ਇਹਨਾਂ ਦੇ ਤੁਹਾਡੇ ਉਹ ਹਾਲਾਤ ਕਰ ਦੇਣੇ ਨੇ ਕਿ ਤੁਹਾਡੇ ਪੱਲੇ ਵੀ ਸ਼ਹਿਰ ਵਾਲੇ ਨੂੰ ਕਿਸੇ ਨੂੰ ਵੋਟ ਪਾਉਣ ਜੋਗਾ ਨਹੀਂ ਛੱਡਣਾ। ਅੱਜ ਮੇਰੇ ਨਾਲ ਖਲੋਤਾ ਸੀ ਮੇਰਾ ਵੀਰ ਮੰਗੂ, ਪਿੱਛੇ ਖਲੋਤਾ, ਔਰ ਇਸ ਬੰਦੇ ਦਾ ਕਸੂਰ ਕੀ ਸੀ ਕਿ ਇਹਨੇ ਇਲੈਕਸ਼ਨ ਦੇ ਵਿੱਚ ਡਟ ਕੇ ਮੇਰਾ ਸਾਥ ਦਿੱਤਾ ਸੀ ਔਰ ਇਸ ਬੰਦੇ ਦੇ ਉੱਤੇ ਪਰਚਾ ਦਰਜ ਕੀਤਾ ਇਹਨਾਂ ਲੋਕਾਂ ਨੇ, 12-13 ਦਿਨ ਭਗੌੜਾ ਰੱਖਿਆ। ਔਰ ਮੈਂ ਮਾਣ ਨਾਲ ਇੱਕ ਠੋਕ ਕੇ ਕਹਿ ਸਕਦਾ ਕਿ ਤੁਹਾਡੇ ਲੋਕਾਂ ਦੀ ਸਾਥ ਦੇ ਬਦੌਲਤ ਬਾਇੱਜ਼ਤ ਬਰੀ ਪਰਚਾ ਕੈਂਸਲ ਕਰਾ ਕੇ ਇੱਥੇ ਲੈ ਕੇ ਆਏ। ਆਹ ਖਲੋਤਾ ਮੰਗੂ ਜਿਹਨੇ ਪਰਚਾ ਕਰਕੇ ਅੰਦਰ ਕਰਨਾ, ਜੇ ਹਿੰਮਤ ਆ ਤੇ ਆ ਕੇ ਪਿਓ ਦੇ ਪੁੱਤ ਹੱਥ ਪਾ ਕੇ ਦੇਖ ਲੈਣ, ਕਿਉਂਕਿ ਮੈਨੂੰ ਕੁਝ ਦਿਨ ਬਾਅਦ ਇਹਨਾਂ ਨੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਪੰਜ ਵਾਰ ਚ ਲੜਾਈ ਹੋਈ ਔਰ ਮੈਂ ਚਾਹੁੰਦਾ ਸੀ ਕਿਉਂਕਿ ਆਮ ਥਾਂ ਦੇ ਵਿੱਚ ਲੇਡੀਜ਼ ਲੜੀਆਂ ਸੀ, ਦੋ ਘਰਾਂ ਦੀਆਂ ਔਰਤਾਂ ਲੜੀਆਂ ਸੀ, ਮਤਭੇਦ ਹੋ ਜਾਂਦੇ ਨੇ, ਕਿਤੇ ਮਾਵਾਂ ਭੈਣਾਂ ਆਪਸ ਚ ਲੜ ਪੈਂਦੀਆਂ ਨੇ, ਪਰ ਮੈਂ ਸੋਚਦਾ ਸੀ ਕਿ ਮੈਂ ਉਹਨਾਂ ਦੋਵਾਂ ਭੈਣਾਂ ਦਾ ਬਿਠਾ ਕੇ ਰਾਜੀਨਾਮਾ ਕਰਾਵਾਂ, ਗਲਤ ਬੰਦੇ ਕੋਲ ਮਾਫੀ ਮੰਗਾਵਾਂ, ਹਰਜਾਨਾ ਭਰਾਵਾਂ ਤੇ ਉਹਨਾਂ ਦਾ ਮੈਂ ਰਾਜੀਨਾਮਾ ਕਰਾਵਾਂ। ਇਸ ਬੰਦੇ ਨੇ ਇੱਕ ਧਿਰ ਨੂੰ ਚੁੱਕ ਕੇ ਜਾ ਕੇ ਜਾ ਕੇ 452 ਲਵਾ ਕੇ ਉਹਨਾਂ ਗਰੀਬਾਂ ਦੇ ਉੱਤੇ ਪਰਚਾ ਦਰਜ ਕਰਾਤਾ ਔਰ ਮੈਨੂੰ ਮਜਬੂਰਨ ਆਪਦੇ ਬੰਦਿਆਂ ਦਾ ਸਾਥ ਦੇਣ ਲਈ ਪਰਚਾ ਕ੍ਰਾਸ ਕਰਾਉਣਾ ਪਿਆ ਔਰ ਕ੍ਰਾਸ ਕਰਾ ਕੇ ਅੱਜ ਉਹਨਾਂ ਬੰਦਿਆਂ ਦੀਆਂ ਜ਼ਮਾਨਤਾਂ ਕਰਾ ਕੇ ਘਰ ਲਿਆ ਕੇ ਔਰ ਦੂਜਿਆਂ ਦੇ ਪਰਚਾ ਦਰਜ ਕਰਾਇਆ। ਮੈਂ ਪਰਚੇ ਦੀ ਰਾਜਨੀਤੀ ਨੂੰ ਪਸੰਦ ਨਹੀਂ ਕਰਦਾ। ਮੈਂ ਅੱਜ ਤੱਕ ਕਿਸੇ ਬੰਦੇ ਦੇ ਪਰਚਾ ਦਰਜ ਨਹੀਂ ਕਰਾਇਆ, ਪਰ ਜਦੋਂ ਸਾਡੇ ਤੇ ਹੋ ਜਾਂਦਾ, ਕ੍ਰਾਸ ਕਰਾਉਣੀ ਸਾਡੀ ਮਜਬੂਰੀ ਬਣ ਜਾਂਦੀ ਆ, ਕਿਉਂਕਿ ਸੱਟ ਅਸਲੀਅਤ 'ਚ ਉਹਨਾਂ ਬੰਦਿਆਂ ਤੇ ਲੱਗੀ ਸੀ। ਔਰ ਭਰਾਓ, ਜੋ ਇਹਨਾਂ ਲੋਕਾਂ ਨੇ ਅੱਜ ਤੱਕ ਕੀਤਾ ਸੀ, ਉਹ ਦੁਬਾਰਾ ਕਰਨਾ ਸ਼ੁਰੂ ਕਰ ਲਿਆ। ਔਰ ਇਹਦੇ ਤੇ ਪਰਚਾ ਕਿਹੜਾ ਦਰਜ ਕਰਾਇਆ? ਚੀਮਾ ਗੁੱਡੀ ਤੋਂ ਆਉਂਦਿਆਂ ਰਸਤੇ 'ਚ ਕਿਤੇ ਲੁੱਟ ਖੋਹ ਕਰਨ ਵਾਲਿਆਂ ਨੇ ਦਾਤਰ ਮਾਰ ਕੇ ਸੱਟ ਲਾਤੀ ਤੇ ਬਾਬੇ ਸੋਨੂ ਨੂੰ ਦੱਸਿਆ ਉਹਨੇ, ਮੇਰੇ ਸੱਟ ਲੱਗ ਗਈ ਆ, ਤੇ ਹਸਪੀਟਲ ਖੜ ਕੇ 26 ਬਣਾ ਕੇ ਤੇ ਇੱਥੇ ਪਰਚਾ ਕਰਾਤਾ। ਤੇ ਕਰਾਇਆ ਕਿਹਦਾ? ਸਕੇ ਭਰਾ ਦਾ। ਸਕੇ ਭਰਾ ਦੇ ਭਰਜਾਈ ਨੇ ਪਰਚਾ ਕਰਾਇਆ ਤੇ ਦੋ ਭਰਾਵਾਂ ਨੂੰ ਪਾੜ ਕੇ ਰੱਖ ਦਿੱਤਾ। ਜੇ ਚਾਹੁੰਦਾ ਇਹਨਾਂ ਦਾ ਰਾਜੀਨਾਮਾ ਕਰਾਉਂਦਾ। ਉਹਦੇ ਵਿੱਚ ਸਭ ਤੋਂ ਸ਼ਰਮਦਾਰ ਗੱਲ ਆ, ਅੱਜ ਤੱਕ ਭੈਣਾਂ ਨੂੰ ਦਿੰਦੇ ਆਏ ਆ, ਭੈਣਾਂ ਦਾ ਸਾਥ ਦਿੰਦੇ ਆਏ ਆ, ਔਰ ਇਸ ਬੰਦੇ ਨੇ ਉਹਨਾਂ ਲੋਕਾਂ ਕੋਲੋਂ, ਇਹਦੇ ਸਕੇ ਭਰਾ ਕੋਲੋਂ, ਇਹਦੇ ਸਕੇ ਭਾਣਜੇ ਤੇ ਵੀ ਪਰਚਾ ਦਰਜ ਕਰਾਤਾ। ਆਹ ਸ਼ਹਿਰ ਦੀ ਰਾਜਨੀਤੀ ਸੀ ਆ ਪਰਚੇ ਉਹਨਾਂ ਲੋਕਾਂ ਤੋਂ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਲੜਾਈ ਹੁੰਦੀ ਆਪਣੇ ਘਰ 'ਚ ਰਾਜੀਨਾਮਾ ਕਰ ਲਿਆ ਕਰੋ, ਆਪਣੇ ਬਾਹਰ ਦਾ ਕੋਈ ਮੀਤਰ ਲੈ ਲਿਆ ਕਰੋ, ਕੋਈ ਸਾਂਝਾ ਬੰਦਾ ਲੈ ਲਿਆ ਕਰੋ। ਨਹੀਂ ਸਾਨੂੰ ਲੈਣਾ, ਪੋਲੀਟੀਕਲ ਨਹੀਂ ਲੈਣਾ, ਤੇ ਕੋਈ ਆਪਣਾ ਸਿਆਣਾ ਬੰਦਾ ਲੈ ਲਿਆ ਕਰੋ। ਨਹੀਂ ਤੇ ਮੇਰੇ ਕੋਲ ਆ ਜਾਇਆ ਕਰੋ, ਰਾਜੀਨਾਮਾ ਕਰਾਵਾਂਗੇ। ਪਰਚਿਆਂ ਦੀ ਰਾਜਨੀਤੀ 'ਚ ਆਪਣੇ ਸ਼ਹਿਰ ਦੇ ਲੋਕਾਂ ਨੂੰ ਨਹੀਂ ਪੈਣ ਦਊਂਗਾ। ਬਹੁਤ ਔਖੇ ਨੇ ਇਹਨਾਂ ਕੋਰਟ ਕਚਹਿਰੀਆਂ ਨੇ, ਲੋਕਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉਗਾਤਾ, ਇਹਨਾਂ ਤੋਂ ਬਚ ਕੇ ਰਹੋ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ। ਔਰ ਇੱਕ ਗੱਲ ਮੈਂ ਵਾਰ-ਵਾਰ ਕਹਿਣਾ, ਜੇ ਕੋਈ ਮੁੰਡਾ ਨਸ਼ਾ ਕਰਦਾ ਤੇ ਮੈਨੂੰ ਦੱਸੋ, ਉਹਦਾ ਇਲਾਜ ਕਰਾਉਣਾ ਮੇਰਾ ਕੰਮ ਆ, ਉਹਨੂੰ ਸਾਂਭਣਾ ਮੇਰਾ ਕੰਮ ਆ, ਪਰ ਆਪਾਂ ਰਲ ਮਿਲ ਕੇ ਇਹ ਕੋਹੜ ਜਿਹੜਾ ਆ ਇਹਨੂੰ ਲਾਹੀਏ ਤੇ ਆਪਣੀ ਨੌਜਵਾਨ ਜਵਾਨੀ ਜਿਹੜੀ ਆ ਉਹ ਬਚਾਈਏ। ਔਰ ਬਹੁਤ ਸਾਰੇ ਮੈਨੂੰ ਉਹ ਚਿਹਰੇ ਦਿਖਦੇ ਨੇ ਜਿਨ੍ਹਾਂ ਨੇ ਮੇਰੇ ਕੰਨਾਂ 'ਚ ਜਾਂ ਮੈਨੂੰ ਆਫਿਸ ਆ ਕੇ ਦੱਸਿਆ ਸੀ ਕਿ ਸਾਡੀ ਗਲੀ ਬਣਨ ਵਾਲੀ ਹੈ, ਸਾਡੀ ਬਣਨ ਵਾਲੀ ਆ। ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ, ਸਮੁੱਚੀਆਂ ਗਲੀਆਂ ਸ਼ਹਿਰ ਦੀਆਂ ਬਿਨਾਂ ਕਿਸੇ ਸਰਕਾਰ ਤੋਂ ਚਵਾਨੀ ਲਏ ਮੈਂ ਬਣਾ ਕੇ ਦਊਂਗਾ। ਵਿਸ਼ਵਾਸ ਰੱਖਿਓ, ਜਿੱਥੇ ਤੁਸੀਂ 3 ਸਾਲ ਰੱਖਿਆ, ਆਉਂਦੇ 2 ਸਾਲ ਵੀ, ਆਉਂਦੇ 2 ਸਾਲ ਵੀ ਮੇਰੇ ਤੇ ਵਿਸ਼ਵਾਸ ਰੱਖਿਓ, ਕੱਲੀ ਕੱਲੀ ਗਲੀ ਆ ਜਿਹੜੀ ਤੁਹਾਡੀ ਬਣਾ ਕੇ ਦਊਂਗਾ। ਇਹ ਮੇਰਾ ਕੰਮ ਆ। ਤਾਂ ਮੈਂ ਇੱਕ ਲਾਸਟ ਤੇ ਗੱਲ ਕਰੂੰਗਾ, ਤੁਹਾਡਾ ਲੋਕਾਂ ਦਾ ਇਸ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਜਿਨ੍ਹਾਂ ਨੇ ਆੜ ਵਾਲੀ ਇਲੈਕਸ਼ਨ ਜਿਹੜੀ ਲੰਘ ਕੇ ਗਈ ਆ, ਉਹਦੇ ਵਿੱਚ ਸਾਰੀਆਂ ਹੀ ਵੋਟਾਂ ਜਿਹੜੀਆਂ ਮੇਰੀ ਔਰ ਮਨਦੀਪ ਰੰਗੜ ਨੰਗਲ ਦੇ ਕਹਿਣੇ ਦੇ ਉੱਤੇ ਤੁਸੀਂ ਸਾਰੀਆਂ ਵੋਟਾਂ ਜਾਮਣੀ ਗੋਮਰ ਨੂੰ ਪਾਈਆਂ। ਔਰ ਕਿੱਡੀ ਮਾਣ ਤੇ ਸਤਿਕਾਰ ਵਾਲੀ ਗੱਲ ਆ ਕਿ ਮੈਂ ਇਸ ਇਲੈਕਸ਼ਨ ਦੇ ਵਿੱਚ ਮੈਂ ਇਹ ਗੱਲਾਂ ਕਰਦਾ ਨਹੀਂ, ਪਰ ਜਦੋਂ ਵਿਰੋਧੀ ਕਰਦੇ ਕਰਨੀਆਂ ਪੈਂਦੀਆਂ। ਇੱਕ ਬੋਤਲ ਕਿਸੇ ਨੂੰ ਸ਼ਰਾਬ ਦੀ ਨਹੀਂ ਦਿੱਤੀ, ਇੱਕ ਚਵਾਨੀ ਰੁਪਈਆ ਕਿਸੇ ਨੂੰ ਨਹੀਂ ਦਿੱਤਾ। ਸ਼ਹਿਰ ਦੀ ਰਾਜਨੀਤੀ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਹਾਡਾ ਲੋਕਾਂ ਦਾ ਮੈਂ ਰੋਮ ਰੋਮ ਕਰਜ਼ਦਾਰ ਆ, ਜਿਨ੍ਹਾਂ ਨੇ ਅੱਠੇ ਦੇ ਅੱਠੇ ਬੂਥ ਮੈਨੂੰ ਜਿਤਾ ਕੇ ਤੇ 13 80 ਵੋਟਾਂ ਦੀ ਲੀਡ ਦੇ ਕੇ ਘੱਲਿਆ ਔਰ ਸੱਤਾਧਾਰੀ ਸਰਕਾਰ ਆ ਜਿਹੜੀ ਇੱਥੇ ਜਬਰੂ ਜੀ ਰਹਿੰਦੇ ਆ, 1000 ਵੋਟ ਪਈ ਤੇ ਤੁਸੀਂ 1380 ਦੀ ਲੀਡ ਦਵਾਤੀ ਤੇ 2400 ਵੋਟ ਪਾਤੀ। ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ। ਕੱਲੀ ਕੱਲੀ ਵਾਰਡ ਦੀ ਗੱਲ ਕਰਾਂ, ਸੰਤੋਖਪੁਰ ਵਾਲਿਆਂ ਨੇ ਦੋਵੇਂ ਵਾਰਡਾਂ ਦੇ ਵਿੱਚ ਤੁੱਕੀ ਮੇਲ ਕੇ ਰੱਖ ਦਿੱਤੀ ਤੇ ਸਾਰੀ ਸੰਤੋਖਪੁਰ ਦੇ ਵਿੱਚੋਂ ਵੱਡੀ ਲੀਡ ਨਾਲ ਗੁਰਪ੍ਰੀਤ ਸਿੰਘ ਸ਼ੈਰੀ ਔਰ ਸਮੁੱਚਾ ਇਹਨਾਂ ਦੇ ਲੋਕਾਂ ਨੇ ਕਾਂਗਰਸ ਨੂੰ ਜਿਤਾ ਕੇ ਘੱਲਿਆ। ਤਲਵਾੜੇ ਦੇ ਮੇਰੇ ਐਮਸੀ ਸਾਹਿਬਾਨ ਖਲੋਤੇ ਨੇ, ਗੁਰਮੁਖ ਤਰਸੇਮ ਰਤਨ ਤੇ ਸਮੁੱਚੀ ਇੱਥੇ ਟੀਮ ਬੈਠੀ ਤਲਵਾੜੇ ਦੀ ਮੇਰੇ ਸਾਹਮਣੇ। ਮੈਂ ਨਾਂ ਲੈਣ ਲੱਗਾ ਤੇ ਲੰਮਾ ਸਮਾਂ ਲੱਗ ਜਾਊਗਾ। ਇਹਨਾਂ ਨੇ ਤਿੰਨੇ ਦੀਆਂ ਤਿੰਨੇ ਵਾਰਡਾਂ ਠੋਕ ਕੇ ਜਿਤਾ ਕੇ ਕਾਂਗਰਸ ਨੂੰ ਘੱਲਿਆ, ਕੱਲੀ ਕੱਲੀ ਵਾਰਡ ਚੋਂ ਜਿਤਾ ਕੇ ਘੱਲਿਆ। ਔਰ ਦੋਸਤੋ, ਇਹ ਸੀ ਗੱਲ ਤਲਵਾੜੇ ਤੇ ਸੰਤੋਖਪੁਰ ਦੀ। ਇਹ ਕੀ ਕਰਦੇ ਸੀ? ਇਹ 6 ਵਾਰਡਾਂ ਸਾਡੀਆਂ ਨੇ, ਇਹਨਾਂ ਛਿਆਂ ਤੇ ਅਸੀਂ ਜ਼ੋਰ ਲਾਉਣਾ। ਔਰ ਮੈਂ ਖਾਸ ਕਰਕੇ ਇਸ ਸ਼ਹਿਰ ਦਾ ਧੰਨਵਾਦ ਕਰਦਾ ਛਿਆਂ ਵਾਰਡਾਂ ਵਾਲਿਆਂ ਦਾ, ਉਹ ਜਿੰਨਾ ਸਭ ਤੋਂ ਵੱਧ ਲੀਡ ਦਵਾ ਕੇ ਇਹਨਾਂ ਨੂੰ ਬਾਟੇ ਵਾਂਗੂ ਮਾਂਜ ਕੇ ਘੱਲਿਆ। ਇਹ ਸ਼ਹਿਰ ਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ। ਛੇ ਦੀਆਂ 6 ਵਾਰਡਾਂ ਨੇ, ਕਿਉਂ ਇਹ ਇੱਥੇ ਅੱਖ ਰੱਖਦੇ ਨੇ? ਕਿਉਂਕਿ ਇਹਨਾਂ ਸ਼ੁਰੂ ਤੋਂ ਭਰਾ ਨੂੰ ਭਰਾ ਨਾਲ ਲੜਾਇਆ, ਜਾਤ ਪਾਤ ਵਾਲੇ ਨੂੰ ਜਾਤ ਪਾਤ ਨਾਲ ਲੜਾਇਆ। ਇਹ ਜ਼ਿਕਰ ਕਰਦੇ ਸੀ ਕਿ ਇੱਥੇ ਹਿੰਦੂ ਵੋਟ ਆ ਸਾਨੂੰ ਪੈ ਜਾਣੀ। ਔਰ ਮੈਂ ਛਾਤੀ ਠੋਕ ਕੇ ਮਾਣ ਕਰਕੇ ਕਹਿਣਾ, ਮੇਰਾ ਹਿੰਦੂ ਵੀ ਮੇਰੀ ਮਾਂ ਆ, ਸਿੱਖ ਵੀ ਮੇਰੀ ਮਾਂ ਆ, ਬੀਸੀ ਵੀ ਮੇਰੀ ਮਾਂ ਆ, ਐਸਸੀ ਵੀ ਮੇਰੀ ਮਾਂ ਆ। ਮੇਰੀਆਂ ਮਾਵਾਂ ਨੇ ਇਹ ਸਾਰੀਆਂ। ਮੈਨੂੰ ਖੁਸ਼ੀ ਮਹਿਸੂਸ ਮਿਲਦੀ ਜਦ ਮੈਂ ਇਹਨਾਂ ਦੇ ਘਰਾਂ 'ਚ ਜਾਂਦਾ ਆ, ਜਦ ਮੈਨੂੰ ਇਹਨਾਂ ਘਰਾਂ 'ਚ ਖਾਣਾ ਖਾਣ। ਔਰ ਸਭ ਤੋਂ ਵੱਡੀ ਗੱਲ ਕਿ ਜਦ ਕੋਈ ਗਰੀਬ ਪਰਿਵਾਰ ਮੈਨੂੰ ਖਾਣਾ ਖਵਾਉਣ ਲਈ ਸੱਦਦਾ ਜਾਂ ਚਾਹ ਪਿਲਾਉਣ ਲਈ, ਤੇ ਸੱਚ ਜਾਣਿਓ ਸੀਨਾ ਚੌੜਾ ਹੋ ਜਾਂਦਾ, ਮਾਣ ਮਹਿਸੂਸ ਕਰਦਾ। ਔਰ ਮੇਰੀ ਰੱਬ ਨੇ ਮਾਂ ਖੋਹ ਲਈ ਸੀ ਛੋਟੇ ਹੁੰਦਿਆਂ, ਅੱਜ ਇਹ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਮੈਨੂੰ 100 ਮਾਵਾਂ ਲੱਭੀਆਂ, 100 ਮਾਵਾਂ ਦਿੱਤੀਆਂ ਤੁਸੀਂ ਸ਼੍ਰੀ ਹਰਗੋਬਿੰਦਪੁਰ ਵਾਲਿਆਂ ਨੇ ਮੈਨੂੰ। ਇਹ ਮੇਰਾ ਇਹਨਾਂ ਮਾਵਾਂ ਦਾ ਆਸ਼ੀਰਵਾਦ ਸੀ ਕਿ ਮੈਨੂੰ ਤੱਤੀ ਵਾ ਨਹੀਂ ਲੱਗੀ, ਪਰ ਇਹਨਾਂ ਕੋਈ ਕਸਰ ਨਹੀਂ ਛੱਡੀ, ਚਾਹੇ ਮੇਰੇ ਤੇ ਗੋਲੀਆਂ ਚਲਾਉਣ ਦੀ, ਚਾਹੇ ਮੇਰੇ ਤੇ ਪਰਚੇ ਦਰਜ ਕਰਾਉਣ ਦੀ, ਚਾਹੇ ਮੈਨੂੰ ਸ਼ਹਿਰੋਂ ਭਜਾਉਣ ਦੀ, ਚਾਹੇ ਮੇਰੇ ਤੇ ਕਰਪਸ਼ਨ ਦੇ ਪਰਚੇ ਕਰਾਉਣ ਲਈ, ਤੇ ਸਾਰਾ ਸ਼ਹਿਰ ਲੁੱਟ ਕੇ ਖਾ ਗਏ। ਇੱਕ ਗੱਲ ਹੱਥ ਖੜੇ ਕਰਕੇ ਦੱਸਿਓ, ਤੁਸੀਂ ਰਹਿੰਦੇ ਸੀ, ਚਾਹੇ ਬਟਾਲੇ ਰੋਡ ਦੀ ਗੱਲ ਕਰ ਲਓ, ਅੰਮ੍ਰਿਤਸਰ ਰੋਡ ਦੀ ਗੱਲ ਕਰ ਲਓ, ਗੁਰਦਾਸਪੁਰ ਰੋਡ ਦੀ ਗੱਲ ਕਰ ਲਓ, ਤਿੰਨ ਹੀ ਰੋਡ ਸਾਡੇ ਸ਼ਹਿਰ ਤੋਂ ਆਉਂਦੇ ਆ, ਚੌਥੀ ਸਾਈਡ ਨੂੰ ਦਰਿਆ ਪੈ ਜਾਂਦਾ। ਅੱਜ ਤੱਕ ਬਣੀਆਂ ਸੀ ਇੰਨੀਆਂ ਚੌੜੀਆਂ ਤੇ ਮਜ਼ਬੂਤ ਸੜਕਾਂ? ਹੱਥ ਖੜੇ ਕਰਕੇ ਦੱਸੋ ਜੇ ਕਿਸੇ ਨੇ ਬਣਾਈਆਂ ਸੀ। ਬਣਾਈਆਂ ਕਿਸੇ ਬੰਦੇ ਨੇ? ਅੱਜ ਬਣੀਆਂ ਨੇ? ਬਾਹਾਂ ਖੜੀਆਂ ਕਰਕੇ ਜੈਕਾਰਾ ਲਾਓ, ਬੋਲੇ ਸੋ ਨਿਹਾਲ। ਤੁਹਾਡਾ ਸਾਰਿਆਂ ਦਾ ਧੰਨਵਾਦ। ਰਾਜਾ ਜੀ ਅੱਖ ਬਚਾ ਕੇ ਜਾਂਦੇ, ਰਾਜਾ ਸ਼ਾਨਾ ਜੀ ਆ ਜਾਓ, ਕੋਈ ਨਹੀਂ। ਤੁਹਾਡਾ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੇਰਾ ਸਾਰਿਆਂ ਦਾ ਇਸ ਗੱਲ ਕਰਕੇ ਕਰਦਾ ਕਿ ਅੱਜ ਬਾਰਿਸ਼ ਕਾਰਨ ਮੈਨੂੰ ਇਹ ਨਹੀਂ ਪਤਾ ਕਿ ਅਰੇਂਜਮੈਂਟ ਵਾਲਿਆਂ ਨੇ ਚਾਹ ਪਿਆਈ ਹੈ ਕਿ ਨਹੀਂ ਪਿਆਈ।
ਆਈ ਆ ਕਿ ਨਹੀਂ ਆਈ। ਮੈਨੂੰ ਇਹ ਦੁੱਖ ਲੱਗਾ, ਮੈਂ ਤੁਹਾਡੀ ਸੇਵਾ ਨਹੀਂ ਕਰ ਪਾਇਆ, ਪਰ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਆਪਦਾ ਬੱਚਾ ਸਮਝ ਕੇ ਮਾਫ ਕਰ ਦਿਓ ਜੇ ਮੈਂ ਕੋਈ ਚਾਹ ਪਾਣੀ ਦੇ ਅਰੇਂਜਮੈਂਟ ਦੇ ਵਿੱਚ ਮੇਰੇ ਕੋਲੋਂ ਕਮੀ ਰਹਿ ਗਈ ਆ। ਔਰ ਇੱਕ ਗੱਲ, ਕੱਚਿਆਂ ਕੋਠਿਆਂ ਦੀ ਅੱਜ ਬਾਰਿਸ਼ ਪੈ ਰਹੀ ਆ, ਘਰ ਘਰ ਚੋਰੇ ਨੇ। ਜਿੰਨਿਆਂ ਨੂੰ ਗ੍ਰਾਂਟਾਂ ਦੇ ਸਕਦਾ ਦਊਂਗਾ, ਜਿੰਨਿਆਂ ਨੂੰ ਨਹੀਂ ਦੇ ਸਕਦਾ, ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ ਕੱਲੇ ਆਪਦੇ ਐਮਸੀ ਨਾਲ ਟੱਚ ਕਰ ਲਓ, ਕੱਲੇ ਕੱਲੇ ਘਰ ਦੇ ਵਿੱਚ ਆਪ ਜਾ ਕੇ ਨਗਰ ਕੌਂਸਲ ਦੇ ਮੁਲਾਜ਼ਮ ਕੱਲੇ ਕੱਲੇ ਘਰ ਦੇ ਉੱਤੇ ਤਰਪਾਲ ਪਾ ਕੇ ਆਉਣਗੇ। ਜਿੰਨਾ ਮੈਂ ਕਰ ਸਕਦਾ ਤੁਹਾਡੇ ਲਈ ਹਾਜ਼ਰ ਆ। ਔਰ ਜਿੰਨੀਆਂ ਗ੍ਰਾਂਟਾਂ ਆਈਆਂ ਨੇ, ਜਿਨ੍ਹਾਂ ਦੀਆਂ ਕਿਸ਼ਤਾਂ ਬਾਕੀ ਨੇ, ਕੰਮ ਕਰੋ ਤਾਂ ਨਗਰ ਕੌਂਸਲ 'ਚ ਪੈਸੇ ਪਏ, ਮੇਰੇ ਕੋਲ ਕਿਸ਼ਤਾਂ ਲੈ ਕੇ ਜਾਓ। ਔਰ ਮੈਂ ਇੱਕ ਗੱਲ ਉਧਰਲੀ ਸਾਈਡ ਵੀ ਕਹਿ ਦਿੰਦਾ ਕਿ ਜੇ ਕਿਸੇ ਬੰਦੇ ਨੇ ਮੈਨੂੰ ਵੋਟ ਨਹੀਂ ਪਾਈ, ਚਾਹੇ ਉਹ ਦੂਜੀ ਧਿਰ ਦਾ ਆ, ਮੈਂ ਨਗਰ ਕੌਂਸਲ ਦਾ ਪ੍ਰਧਾਨ ਸਮੁੱਚੇ ਸ਼ਹਿਰ ਦਾ ਆ, ਵਿੱਚ ਇਹਨਾਂ ਦਾ ਵੀ ਆ, ਸਾਰਿਆਂ ਦਾ ਪ੍ਰਧਾਨ ਆ। ਜਿਹੜੇ ਵੱਡੇ ਲੀਡਰ ਆ, ਇਹਨਾਂ ਦਾ ਵੀ ਅੱਜ ਨਗਰ ਕੌਂਸਲ ਦਾ ਪ੍ਰਧਾਨ ਮੈਂ ਹੀ ਆ। ਔਰ ਮੈਂ ਤੁਹਾਨੂੰ ਬੇਨਤੀ ਕਰਦਾ, ਚਾਹੇ ਕੋਈ ਦੂਜੀ ਸਾਈਡ ਦਾ ਵੀ ਆ, ਮੈਨੂੰ ਪ੍ਰਧਾਨ ਬਣਾਇਆ ਸਮੁੱਚੇ ਸ਼ਹਿਰ ਵਾਸਤੇ ਤੁਸੀਂ ਲੋਕਾਂ ਨੇ, ਮੇਰੇ ਤੋਂ ਕੰਮ ਲੈਣ ਲਈ ਨਾ ਝਿਜਕਿਆ ਕਰੋ ਕਿ ਨਗਰ ਕੌਂਸਲ ਦੇ ਪ੍ਰਧਾਨ ਨੂੰ ਕਿਸੇ ਨੇ ਰਗੜ ਕੇ ਗੋਡੇ ਤੇ ਨਹੀਂ ਲਾਉਣਾ। ਮੇਰੇ ਕੋਲ ਕੰਮ ਲੈਣ ਲਈ ਆਓ, ਜੋ ਕਰਾ ਸਕਦੇ ਹੋ ਆਪਦੇ ਘਰ ਦਾ ਕਰਾਓ, ਸ਼ਰਮਾਇਆ ਨਾ ਕਰੋ ਕਿ ਵੋਟ ਪਾਈ ਚਾਹੇ ਨਹੀਂ ਪਾਈ, ਕੰਮ ਲੈਣ ਲਈ ਇਸ ਨਗਰ ਕੌਂਸਲ ਚ ਆਇਆ ਕਰੋ। ਇਹ ਤੁਹਾਡੀ ਨਗਰ ਕੌਂਸਲ ਆ। ਇੱਕ ਇੱਕ ਬੰਦੇ ਦਾ ਸਤਿਕਾਰ ਹੁੰਦਾ ਇਸ ਨਗਰ ਕੌਂਸਲ, ਸਭ ਤੋਂ ਪਹਿਲਾਂ ਪਾਣੀ, ਫਿਰ ਚਾਹ ਤੇ ਫਿਰ ਕੰਮ ਪੁੱਛਿਆ ਜਾਂਦਾ ਇਸ ਨਗਰ ਕਿਉਂਕਿ ਇਹ ਤੁਹਾਡੀ ਨਗਰ ਕੌਂਸਲ ਆ। ਤੁਹਾਡਾ ਸਾਰਿਆਂ ਦਾ ਹੀ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਇਹਨਾਂ ਬਾਹਾਂ ਸਾਰਿਆਂ ਦੀਆਂ ਖੜੀਆਂ ਨਹੀਂ ਹੋਈਆਂ, ਪਤਾ ਨਹੀਂ ਕਿ ਗਿੱਲੀ ਗੁੱਲੀਆਂ ਹੋ ਗਈਆਂ।
ਤਾੜੀਆਂ ਮਰਵਾ ਦਿਓ ਚੰਗੀ।
ਦੋਵੇਂ ਬਾਹਾਂ ਖੜੀਆਂ ਕਰਕੇ ਸਭ ਤੋਂ ਪਹਿਲਾਂ ਨਾਰਾ ਜਾਓ, ਨਾਰੇ ਦਾ ਜਵਾਬ ਨਾਰੇ ਚ ਦਿਓ। ਉਹ ਵੇ ਆ ਮੇਰੇ ਪੁੱਤ ਨੇ, ਵੇਖ ਦੋਵੇਂ ਬਾਹਾਂ ਖੜੀਆਂ ਕਰ ਲਈਆਂ। ਜਿਉਂਦਾ ਰਹਿ, ਉਹ ਜਿਉਂਦਾ ਰਹਿ। ਬੋਲੇ ਸੋ ਨਿਹਾਲ। ਮਾਰ ਦਿਓ ਤਾੜੀ, ਮਾਰ ਦਿਓ। ਲਓ ਜੀ, ਆ ਤਾੜੀ, ਇਹ ਤਾੜੀ ਮੇਰੀਆਂ ਉਹਨਾਂ ਮਾਵਾਂ ਭੈਣਾਂ ਵਾਸਤੇ ਜਿਹੜੇ ਮੇਰੇ ਲਈ ਬੈਠੇ ਆ। ਰੱਜ ਕੇ ਤਾੜੀ ਮਾਰੋ ਸਟੇਜ ਤੋਂ ਸਾਰੀਆਂ ਮਾਵਾਂ ਭੈਣਾਂ ਲਈ। ਤੁਹਾਡਾ ਸਾਰਿਆਂ ਦਾ ਕੱਲੇ ਕੱਲੇ ਦਾ ਧੰਨਵਾਦ, ਜੀ ਆਇਆਂ ਨੂੰ, ਸ਼ੁਕਰੀਆ। ਜਿਹੜੇ ਬੱਚੇ ਸਨਮਾਨ ਰਹਿ ਗਏ ਨੇ, ਉਹ ਸਾਰੇ ਬੱਚੇ ਇੱਥੇ ਆ ਕੇ ਆਪਦਾ ਸਨਮਾਨ।